ਪਿੰਡ ਗਰਚਾ ਤੋਂ ਬੇਹੱਦ ਹੀ ਦੁਖਦਾਈ ਖਬਰ ਹੈ ਕਿ ਜੋ ਕਿ ਚਰਨਜੀਤ ਸਿੰਘ ਨੇ ਦੱਸਿਆ ਕਿ ਇੱਕੀ ਤਰੀਕ ਨੂੰ ਅਮਰੀਕਾ ਵਿੱਚ ਰਹਿੰਦੇ ਪਤੀ ਦੀ ਮੌਤ ਤੋਂ ਬਾਅਦ ਉਸ ਦੇ ਅਸਤ ਲੈ ਕੇ ਪੰਜਾਬ ਆਏ ਤੇ ਇੱਕੀ ਤਰੀਕ ਗਹਿਲ ਮਜਾਰੀ ਗੁਰਦੁਆਰਾ ਸਾਹਿਬ ਵਿਖੇ ਭੋਗ ਪਾਇਆ ਗਿਆ ਤੇ ਬਾਈ ਤਰੀਕ ਨੂੰ ਨੈਣਾ ਦੇਵੀ ਮੱਥਾ ਟੇਕਣ ਗਏ। ਕਿ ਰਾਣੀ, ਜਿਸ ਦਾ ਪੂਰਾ ਨਾਮ ਰਾਜ ਰਾਣੀ ਹੈ, ਜਦੋਂ ਪਰਿਵਾਰ ਸਮੇਤ ਹੁਸ਼ਿਆਰਪੁਰ ਕੋਲ ਪਹੁੰਚੇ ਤਾਂ ਉੱਥੇ ਐਕਸੀਡੈਂਟ ਹੋ ਗਿਆ, ਜਿਸ ਵਿੱਚ ਰਾਣੀ ਦੇ ਗੰਭੀਰ ਸੱਟਾਂ ਲੱਗੀਆਂ ਤੇ ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਦੱਸਿਆ ਗਿਆ ਹੈ ਕਿ ਹਫ਼ਤੇ ਬਾਅਦ ਉਹਨਾਂ ਦੀ ਮੌਤ ਹੋ ਗਈ। ਰਾਣੀ ਦੇ ਭਰਾ ਬਲਵਿੰਦਰ ਸਿੰਘ ਗਰਚਾ ਨੇ ਦੱਸਿਆ ਕਿ ਇਹ ਘਟਨਾ ਟਿੱਬੀ ਚੱਬੇਵਾਲ ਕੋਲ ਵਾਪਰੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਜੋ ਹੋਰ ਗੱਡੀ ਸੀ ਉਹ ਓਵਰਟੇਕ ਕਰ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਚੱਬੇਵਾਲ ਪੁਲਿਸ ਵੱਲੋਂ ਗੱਡੀ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਵੀ ਪਤਾ ਲੱਗਾ ਹੈ ਕਿ ਮ੍ਰਿਤਕ ਦੇ ਤਿੰਨ ਲੜਕੀਆਂ ਸਨ, ਜਿਨ੍ਹਾਂ ਵਿੱਚੋਂ ਦੋ ਲੜਕੀਆਂ ਦੇ ਵਿਆਹ ਹੋ ਚੁੱਕੇ ਨੇ ਤੇ ਇੱਕ ਲੜਕੀ ਵਿਆਹਣ ਵਾਲੀ ਹੈ। ਬੇਹੱਦ ਹੀ ਦਰਦਨਾਕ ਮੌਤ ਤੇ ਪੂਰਾ ਗਰਚਾ ਪਿੰਡ ਸੋਗ ਵਿੱਚ ਹੈ ਤੇ ਅਸੀਂ ਇਹਨਾਂ ਦੇ ਪਰਿਵਾਰ ਦੀ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹਾਂ। ਤੇ ਜੋ ਕਿਹਾ ਜਾ ਰਿਹਾ ਹੈ ਕਿ ਤੇਰਾਂ ਤਰੀਕ ਨੂੰ ਇਹਨਾਂ ਦੇ ਲੋਹੜੀ ਦਾ ਪ੍ਰੋਗਰਾਮ ਸੀ ਕੋਈ, ਜਿਸ ਦੇ ਵਿੱਚ ਇਹਨਾਂ ਨੇ ਸ਼ਾਮਲ ਹੋਣਾ ਸੀ ਤਾਂ ਜੋ ਮਨ ਜਿਹੜਾ ਹੈ ਕਿਸੇ ਹੋਰ ਪਾਸੇ ਥੋੜ੍ਹਾ ਜਿਹਾ ਪੈ ਸਕੇ, ਪਰ ਉਸ ਮਾਲਕ ਨੂੰ ਇਹ ਮਨਜ਼ੂਰ ਨਹੀਂ ਸੀ। ਉਸ ਮਾਲਕ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਪਰ ਬੇਵਕਤੀ ਮੌਤ ਦੇ ਉੱਪਰ ਬੇਹੱਦ ਹੀ ਦੁੱਖ ਹੁੰਦਾ ਹੈ। ਕਿੱਥੇ ਤੇ ਉਹ ਅਸਤ ਪਾਣ ਆਏ ਸਨ, ਪਰ ਕਿੱਥੇ ਉਹਨਾਂ ਦੀ ਖੁਦ ਦੀ ਮੌਤ ਹੋ ਗਈ। Nawanshahr Doaba YouTube channel ਨੂੰ ਇਹ ਖਬਰ ਪੇਸ਼ ਕਰਦੇ ਹੋਏ ਬੇਹੱਦ ਹੀ ਦੁੱਖ ਹੋ ਰਿਹਾ ਹੈ।
ਮਾਲਕ ਪ੍ਰਮਾਤਮਾ ਵਾਹਿਗੁਰੂ ਵਿਛੜੀਆਂ ਰੂਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇਵੇ ਤੇ ਪਰਿਵਾਰ ਨੂੰ ਉਸ ਮਾਲਕ ਦਾ ਇਹ ਭਾਣਾ ਕਹਿ ਜ਼ਰੂਰ ਹੋ ਜਾਂਦਾ ਕਿ ਭਾਣਾ ਮੰਨਣ ਦਾ ਬਲ ਬਖਸ਼ੇ, ਪਰ ਜਿਸ ਦੇ ਪਰਿਵਾਰ ਦਾ ਜੀ ਚਲਾ ਜਾਂਦਾ ਹੈ, ਇਹ ਤੇ ਉਹੀ ਜਾਣਦਾ ਹੈ ਕਿ ਉਹਨਾਂ ਦੇ ਉੱਪਰ ਕੀ ਬੀਤਦੀ ਹੈ। ਆਓ ਦੇਖਦੇ ਹਾਂ ਉਹਨਾਂ ਦੇ ਭਰਾ ਬਲਵਿੰਦਰ ਸਿੰਘ ਤੇ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੀ ਕਿਹਾ ਗਿਆ। Nawanshahr Doaba YouTube channel ਤੇ ਇਹ ਰਿਪੋਰਟ।
ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਚਰਨਜੀਤ ਸਿੰਘ ਝੱਜ, ਪਿੰਡ ਗਹਿਲ ਮਜਾਰੀ।
ਜੀ, ਇਹ ਤੁਹਾਡੇ ਅੱਜ ਜਿਹੜੀ ਘਟਨਾ ਹੋਈ ਆ, ਜੋ ਤੁਸੀਂ ਸੰਸਕਾਰ ਤੇ ਆਏ ਹੋ, ਤੇ ਇਹ ਕਿੱਦਾਂ ਕਿੱਦਾਂ ਹੋਈ ਹੈ ਜੀ, ਕੀ ਹੋਇਆ?
ਇਹ ਇਹ ਦੇਖੋ, ਇੱਕੀ ਤਰੀਕ ਨੂੰ ਇਹਨਾਂ ਨੇ ਪਹਿਲਾਂ ਆਪਣੇ ਇਹਦੇ ਜਿਹੜਾ ਅਮਰੀਕਾ ਦੇ ਵਿੱਚ ਇਹਦੇ ਘਰ ਵਾਲਾ ਸੀ ਸ਼- ਸ਼ਿੰਦਾ, ਅਮ ਉਹਦੀ ਮੌਤ ਹੋ ਗਈ ਸੀ ਅਤੇ ਇਹ ਉਹਨਾਂ ਦੇ ਅਸਤ ਲੈ ਕੇ ਆਈ ਸੀ।
ਜੀ ਜੀ
ਇਹਦੇ ਤਿੰਨ ਲੜਕੀਆਂ ਸੀ, ਤਿੰਨ ਲੜਕੀਆਂ ਤਾਂ ਆਪ ਇਹ ਅਸਤ ਲੈ ਕੇ ਆਈਆਂ ਸੀ, ਉਹਦੇ ਆਸਤੀਆਂ ਜਲ ਪ੍ਰਵਾਹ ਕੀਤੀਆਂ।
ਜੀ
ਫਿਰ ਇੱਕੀ ਤਰੀਕ ਨੂੰ ਗਹਿਲ ਮਜਾਰੀ ਗੁਰਦੁਆਰਾ ਸਾਹਿਬ ਉਹਨਾਂ ਦੇ ਭੋਗ ਪਾਇਆ ਅਤੇ ਉਹ ਤੋਂ ਬਾਅਦ ਇਹ ਬਾਈ ਤਰੀਕ ਨੂੰ ਇੱਥੋਂ ਗਰਚੇ ਪਿੰਡ ਤੋਂ ਅ, ਮਾਤਾ ਦੇ ਮੱਥਾ ਟੇਕਣ ਗਏ ਸੀ ਅਮ, ਨੈਣਾ ਦੇਵੀ ਅਤੇ ਉਹ ਅਤੇ ਉੱਥੋਂ ਆਉਂਦੇ ਆਉਂਦੇ ਹੁਸ਼ਿਆਰਪੁਰ ਦੇ ਕੋਲ ਇਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ ਅਤੇ ਉਹਦੇ ਵਿੱਚ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ।
ਜੀ ਜੀ
ਦੋ ਗੱਡੀਆਂ ਸੀ, ਇੱਕ ਪਿੱਛੇ ਸੀ।
ਜੀ
ਇਹ ਮੋਹਰਲੀ ਗੱਡੀ ਦਾ ਐਕਸੀਡੈਂਟ ਹੋਣ ਦੇ ਕਾਰਨ ਇਹਦੇ ਅਮ, ਰਾਣੀ ਰਾਣੀ ਸੀ ਇਹਦਾ ਨਾਂ, ਉੱਦਾਂ ਰਾਜ ਰਾਣੀ ਆ, ਰਾਣੀ ਨਾਂ ਇਹਦਾ, ਅਤੇ ਇਹਦੇ ਐਕਸੀਡੈਂਟ ਹੋਣ ਨਾਲ ਕਾਫੀ ਗੰਭੀਰ ਸੱਟਾਂ ਲੱਗ ਗਈਆਂ।
ਜੀ
ਬਾਕੀ ਹੋਰ ਵੀ ਦੋ ਚਾਰ ਪੈਸੇਂਜਰਾਂ ਦੇ ਲੱਗੀਆਂ ਅਤੇ ਉਹਦੇ ਨਾਲ ਇਹਨਾਂ ਦੀ ਜਿਹੜੀ ਹੋਸਪਿਟਲ ਐਡਮਿਟ ਕਰਾਇਆ ਅਤੇ ਹਫ਼ਤੇ ਬਾਅਦ ਇਹਨਾਂ ਦੀ ਜਿਹੜੀ ਉਹ ਮੌਤ ਹੋ ਗਈ।
ਜੀ। ਐਕਸੀਡੈਂਟ ਹੋਣ ਦੇ ਕਾਰਨਾਂ ਦਾ ਕੋਈ ਪਤਾ ਲੱਗਿਆ ਜੀ?
ਅ, ਜਿਹੜੀ ਗੱਡੀ ਦੂਜੇ ਪਾਸਿਓਂ ਆ ਰਹੀ ਸੀ, ਉਹ ਉਹ ਓਵਰਟੇਕ ਕਰਦੀ ਸੀ। ਇਹਨਾਂ ਦੀ ਗੱਡੀ ਆਪਣੀ ਸਾਈਡ 'ਤੇ ਸੀ ਅਤੇ ਇਹ ਆਪਣੀ ਸਾਈਡ 'ਤੇ ਆ ਰਹੇ ਸੀ ਹੁਸ਼ਿਆਰਪੁਰ ਤੋਂ ਅਤੇ ਜਿਹੜੀ ਹੋਰ ਗੱਡੀ ਸੀ ਉਹ ਓਵਰਟੇਕ ਕਰਦੀ ਸੀ।
ਜੀ।
ਅਹ ਭਾਜੀ ਵੀ ਇਹਨਾਂ ਨਾਲ ਹੋਰ ਪਰਿਵਾਰਕ ਮੈਂਬਰ ਵੀ ਸੀ ਗੱਡੀ ਵਿੱਚ?
ਇਹਨਾਂ ਦੇ ਮਤਲਬ ਬੇਟੀਆਂ ਵੀ ਸੀਗੀਆਂ ਇਹਨਾਂ ਦੀਆਂ ਅਤੇ ਇਹਨਾਂ ਦੀ ਰਾਣੀ ਦੀ ਭਰਜਾਈ ਸੀ, ਭਰਾ ਸੀ, ਉਹ ਕੁਛ ਦੂਜੇ ਗੱਡੀ ਸੀ, ਭਰਾ ਇਹ ਭਰਜਾਈ ਇਹਦੇ ਗੱਡੀ ਸੀ, ਉਹਦੇ ਵੀ ਹੰਸ ਟੁੱਟਾ, ਕਾਫੀ ਸੱਟਾਂ ਲੱਗੀਆਂ।
ਅ, ਭਾਜੀ, ਕੀ ਨਾਮ ਆ ਆਪਦਾ?
ਬਲਵਿੰਦਰ ਸਿੰਘ।
ਅ, ਬਲਵਿੰਦਰ ਸਿੰਘ ਜੀ, ਕਿਹੜਾ ਪਿੰਡ ਹੈ?
ਗਰਚਾ ਹੈ।
ਅੱਛਾ ਭਾਜੀ, ਇੱਕ ਤੁਹਾਡੇ ਅ, ਜਿਹੜੇ ਅੱਜ ਡੈਥ ਹੋਈ ਆ, ਅੱਜ ਸੰਸਕਾਰ ਕੀਤਾ ਤੁਸੀਂ, ਉਹ ਤੁਹਾਡੇ ਕੀ ਲੱਗਦੇ ਨੇ?
ਸੈਕਟਰ ਆ ਜੀ।
ਸਿਸਟਰ ਹੈ ਜੀ। ਇਹ ਕਿਹੜੀ ਜਗ੍ਹਾ ਰਹਿੰਦੇ ਆ?
ਗੈਲ ਆਪਣੇ ਅਮਰੀਕਾ 'ਚ ਰਹਿੰਦੇ।
ਅਮਰੀਕਾ ਅਮਰੀਕਾ ਤੋਂ ਆਏ ਹੋਏ ਆ। ਇਹਨਾਂ ਦੇ ਸਹੁਰੇ ਪਿੰਡ ਹੈਗਾ ਆ ਗਹਿਲ ਮਜਾਰੀ।
ਹਾਂਜੀ ਹਾਂਜੀ।
ਅ, ਸੋ ਅ, ਸਾਨੂੰ ਜੋ ਪਤਾ ਲੱਗਿਆ ਕਿ ਇਹਨਾਂ ਦਾ ਐਕਸੀਡੈਂਟ ਹੋਇਆ ਜੀ, ਕਿੱਦਾਂ ਕਿੱਦਾਂ ਹੋਇਆ?
ਉਹ ਅਸੀਂ ਮਾਤਾ ਦੇ ਆ ਰਹੇ ਸੀ ਜੀ।
ਤੁਸੀਂ ਵੀ ਨਾਲ ਹੀ ਸੀ?
ਹਾਂਜੀ ਹਾਂਜੀ, ਮੇਰੇ ਕੋਲ ਗੱਡੀ ਆਪਣੀ ਸੀਗੀ।
ਅੱਛਾ ਜੀ।
ਮੈਂ ਪਿੱਛੇ ਸੀਗਾ, ਉਹ ਮੂਹਰੇ ਸੀ ਥੋੜ੍ਹੇ, ਜਿੱਦਾਂ ਇੱਕੋ ਹੀ ਫੈਮਿਲੀ ਸੀਗੀ ਦੋਹਾਂ ਗੱਡੀਆਂ 'ਚ, ਇੱਕੋ ਪਰਿਵਾਰ ਦੀ।
ਅੱਛਾ ਜੀ ਜੀ ਜੀ
ਤਾਂ ਇੱਕ ਮੂਹਰਿਓਂ ਗੱਡੀ ਆਈ, ਪਤਾ ਨਹੀਂ ਉਹਨੇ ਪੀਤੀ ਹੋਈ ਸੀ ਕਿੱਦਾਂ, ਜਿੱਦਾਂ ਉਹਨੇ ਸਾਹਮਣੇ ਹਿੱਟ ਕਰ ਦਿੱਤੀ ਮੋਹਰਲੀ ਗੱਡੀ।
ਜੀ
ਭਾਜੀ, ਕਿੱਥੇ ਘਟਨਾ ਵਾਪਰੀ ਜੀ?
ਇਹ ਭੱਠਾ ਇਹਦੇ ਕੋਲ ਉੱਥੇ।
ਚੱਬੇਵਾਲ ਚ ਹੁਸ਼ਿਆਰਪੁਰ ਦੇ ਨੇੜੇ।
ਹਾਂਜੀ ਹਾਂਜੀ, ਟਿੱਬੀ ਵਾਲ ਤਾਂ ਉਹ ਚੱਬੇ ਵਾਲ ਦੇ ਕੋਲ ਪਰਲੇ ਪਾਸੇ, ਪਿਛਲੇ ਪਾਸੇ ਉੱਥੇ। ਮੈਂ ਤਾਂ ਚਾਰੇ ਚੱਕੇ ਆਪਣੀ ਗੱਡੀ 'ਤੇ ਲਾ ਲੈ, ਪਰ ਮੇਰੇ ਕੋਲ ਤੀ ਹਿੱਟ ਹੋ ਕੇ ਦੋਏ ਗੱਡੀਆਂ ਗਈਆਂ ਜਿੱਦਾਂ।
ਅੱਛਾ ਜੀ। ਬਹੁਤ ਮਾੜੀ ਗੱਲ ਹੋਈ।
ਬਸ।
ਸੈਕਿੰਡ, ਸਾਨੂੰ ਇਹ ਵੀ ਪਤਾ ਲੱਗਾ ਜੀ ਕਿ ਇਹ ਉਹ ਉਹਨਾਂ ਨੇ, ਪਹਿਲਾਂ ਤਾਂ ਇਹ ਦੱਸੋ ਕਿ ਉਹ ਗੱਡੀ ਵਾਲਿਆਂ ਤੇ ਕੋਈ ਤੁਸੀਂ ਐਕਸ਼ਨ ਲਿਆ, ਕੋਈ ਕਾਰਵਾਈ ਹੋਈ?
ਉਹ ਦੇਖਦੇ ਆ ਜੀ ਆਪਣੇ, ਹਜੇ ਤਾਂ ਮੈਂ ਤਾਂ ਆਪਣੇ ਸਿਸਟਰ ਨੂੰ ਹੀ ਲੈ ਕੇ ਫਿਰੀ ਜਾਂਦਾ ਜੀ।
ਜੀ ਜੀ।
ਇਹ ਵਿਚਾਰੀ ਜਿੱਦਾਂ ਕਹਿੰਦੇ ਹੁੰਦੇ ਆ।
ਉੱਦਾਂ ਨਹੀਂ, ਉਹ ਤੁਸੀਂ ਉਹ ਉਹਦਾ ਪਤਾ ਹੈਗਾ ਵੀ ਗੱਡੀ ਕਿੱਥੋਂ ਦੀ ਆ, ਕੀ ਕਿੱਦਾਂ ਕਿੱਦਾਂ?
ਗੱਡੀ ਚੱਬੇਵਾਲ ਥਾਣੇ 'ਚ ਫੜੀ ਹੋ ਆ ਜੀ ਲੋ।
ਥਾਣੇ 'ਚ ਫੜੀ ਹੋਈ ਆ।
ਹਾਂਜੀ ਹਾਂਜੀ।
ਅ, ਤੁਸੀਂ ਸਾਨੂੰ ਹੁਣ ਇਹ ਸਾਨੂੰ ਇੱਕ ਹੋਰ ਗੱਲ ਦਾ ਪਤਾ ਲੱਗਿਆ ਕਿ ਭੈਣ ਜੀ ਹੁਣੀ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਨੇ ਅ, ਮਤਲਬ ਕੋਈ ਲੋਹੜੀ ਦਾ ਫੰਕਸ਼ਨ ਵੀ ਅਟੈਂਡ ਕਰਨਾ ਸੀਗਾ, ਦੋਹਤੇ ਦੀ ਤੇ ਤੁਹਾਡੇ ਸ਼ਾਇਦ
ਹਾਂਜੀ ਹਾਂਜੀ ਹਾਂਜੀ। ਆਪਣੇ ਪਤੀ ਦੇ ਫੁੱਲ ਲੈ ਕੇ ਵੀ ਆਏ ਸੀਗੇ ਜਿੱਦਾਂ।
ਜੀ, ਪਤੀ ਦੇ ਫੁੱਲ ਲੈ ਕੇ ਆਏ ਸੀ, ਪਰੰਤੂ ਇਹ ਗਮੀਆਂ ਨੂੰ ਖੁਸ਼ੀਆਂ 'ਚ ਬਦਲਣ ਲਈ ਕੁਝ ਕੋਸ਼ਿਸ਼ ਸੀਗੀ ਕਿ ਉਹ ਮਤਲਬ ਅ, ਦੋਹਤੇ ਤੇ ਪੋਤੇ ਦੀ ਸ਼ਾਇਦ ਅ, ਲੋਹੜੀ ਪਾਉਣੀ ਸੀ, ਕੋਈ ਇੱਦਾਂ ਦਾ ਸੀ, ਤੇ ਉਹ ਤੇਰਾਂ ਤਰੀਕ ਨੂੰ ਲੋਹੜੀ ਵੀ ਪਾਉਣੀ ਸੀ।
ਹਾਂ, ਹਾਂਜੀ ਹਾਂਜੀ। ਸਭ ਉਜਾੜ ਦਿੱਤਾ ਜੀ। ਹਾਂਜੀ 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 ਹਾਂਜੀ। ਹਾਂਜੀ।
ਬਹੁਤ ਦੁਖਦਾਈ ਘਟਨਾ ਜੀ। ਅਸੀਂ ਤੁਹਾਡੇ ਨਾਲ ਅ, ਅ, ਬਿਲਕੁਲ ਸ਼ਰੀਕ ਹੈ ਸਾਡੇ ਅ,
ਭਾਜੀ, ਵੀ ਇਸ ਪਰਿਵਾਰ ਦੇ ਵਿੱਚ ਪਿੱਛੇ ਕੌਣ ਕੌਣ ਰਹਿ ਗਿਆ ਜੀ ਹੁਣ ਇਸ ਵੇਲੇ ਹੁਣ?
ਕੁੜੀਏ ਰਹਿ ਗਏ ਜੀ ਤਿੰਨੇ।
ਤੇ ਤਿੰਨੇ ਬੇਟੀਆਂ ਵਿਆਹੀਆਂ ਜੀ?
ਇੱਕ ਵਿਆਹੁਣੇ ਵਾਲੀ ਆ, ਦੋ ਵਿਆਹੀਆਂ।
ਅੱਛਾ
ਪਤੀ ਆਪਣੇ ਡੈਡੀ ਇਹਨਾਂ ਦਾ ਇੱਕ ਸਾਲ ਪਹਿਲਾਂ ਪੂਰਾ ਹੋ ਗਿਆ।
ਜੀ।
ਇਹ ਜਿਹੜੀ ਹੈ ਕੁ ਆਪਣੇ ਇੱਥੇ ਫੁੱਲ ਪਾਉਣ ਆਈ ਹੈ, ਵਿਚਾਰੀ ਪੂਰੀ ਹੋ ਗਈ ਤਾਂ।
ਤੇ ਤੁਸੀਂ ਕੁਝ ਕੀ ਮੰਗ ਕਰਦੇ ਹੋ, ਜਿੱਦਾਂ ਕੋਈ ਪੁਲਿਸ ਪ੍ਰਸ਼ਾਸਨ ਤੋਂ ਜਿਹੜੇ ਉਹ ਗੱਡੀ ਫੜੀ ਹੋਈ ਹੈ?
ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਹੈਲਪ ਨਹੀਂ ਕੀਤੀ ਜੀ।